ਸਲਾਮ ਵਾਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋ ਬਾਬਾ ਗ੍ਰਿੰਦਰ ਸਿੰਘ ਢਿੱਲੂ ਜੇਲ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੀ ਹੈ ਜਿਸ ਤੋਂ ਬਾਅਦ ਬਦਲ ਪਰਿਵਾਰ ਵੱਲ ਦੇ ਵਿੱਚ ਇੱਕ ਖੁਸ਼ੀ ਦਾ ਸਮਾਹ ਹੁੰਦਾ ਹੈ ਕਿਉਂਕਿ ਉਹਨਾਂ ਵੱਲੋਂ ਇਹ ਬਿਆਨ ਦਿੱਤੇ ਜਾਂਦੇ ਆ ਕਿ ਬਹੁਤ ਜਲਦ ਵਿਕਰਮ ਸਿੰਘ ਮਜੀਠੀਆ ਰਿਹਾਵ ਕੇ ਜ਼ਮਾਨਤ ਤੇ ਬਾਹਰ ਆ ਗਏ ਪਰ ਬਾਬਾ ਗਜਿੰਦਰ ਸਿੰਘ ਢਿੱਲੂ ਨੇ ਦਿੱਤਾ ਵਿਕਰਮ ਸਿੰਘ ਮਜੀਠੀਆ ਤੇ ਬਦਲ ਪਰਿਵਾਰ ਨੂੰ ਧੋਖਾ ਕਿਸ ਤਰ੍ਹਾਂ ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਆ ਜਿਵੇਂ ਕਿ ਸੁਦਰਵੀਰ ਸਿੰਘ ਬਾਦਲ ਨੇ ਮਜੀਠੀਆ ਕੜਵਾਲਿਆ ਤਾਂ ਸੁਣ ਕੇ ਤੁਹਾਡੇ ਵੀ ਹੋਸ਼ ਛੱਡੇ ਹੋਣਗੇ ਕਿ ਵਿਕਰਮ ਸਿੰਘ ਮਜੀਠੀਆ ਦੀ ਐਸੀ ਖਬਰ ਪਹਿਲਾਂ ਤਾਂ ਕਦੇ ਵੇਖੀ ਨਹੀਂ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਬਾਦਲ ਨੇ ਕਿਵੇਂ ਕੜਵਾਲਿਆ ਪਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ ਦੀ ਇੱਕ ਬਹੁਤ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ ਕਿਉਂਕਿ ਸੁਖਬੀਰ ਸਿੰਘ ਇਕੱਲੇ ਬਾਦਲ ਹੀ ਨਹੀਂ ਪੂਰਾ ਟੱਬਰ ਬਾਦਲਾਂ ਦਾ ਕੰਬੜਾ ਹੋ ਚੁੱਕਿਆ ਮਜੀਠੀਆ ਦੇ ਚਾਦੇ ਵਿੱਚ ਕਿ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਲਿਆ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਸਾਡੇ ਮੁੱਖ ਮੰਤਰੀ ਭਗਵਤ ਸਿੰਘ ਮਾਨ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹੀ ਗੱਲ ਕਹੀ ਸੀ ਕਿ ਵਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਰਿਹਾਈ ਹੋਣ ਦੇਵਾਂਗੇ ਜਦੋਂ ਤੱਕ ਸਾਡੀ ਸਰਕਾਰ ਰਹੂਗੀ ਕਿਉਂਕਿ ਮਜੀਠੀਏ ਨੇ ਜਿਹੜੇ ਕਰਾਇਨ ਕੀਤੇ ਨੇ ਉਹ ਪੰਜਾਬ ਦੇ ਲੋਕਾਂ ਨੇ ਅਕਸਰ ਤੁਹਾਡੇ ਸਾਹਮਣੇ ਦੱਸਿਆ ਕਿਉਂਕਿ ਇੱਕ ਨਿਊਜ਼ ਚੈਨਲ ਤੇ ਸਰਵੇ ਹੋ ਚੁੱਕਿਆ ਉਸ ਉੱਤੇ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਬਹੁਤ ਸਾਰੇ ਲੋਕਾਂ ਨੇ ਆਵਾਜ਼ ਚੱਕੀ ਕਹਿੰਦੇ ਦੀ ਵਿਕਰਮ ਸਿੰਘ ਮਜੀਠੀਆ ਨੂੰ ਕਾਲੇ ਪਾਣੀ ਭੇਜੋ ਤੇ ਜਾਂ ਫਿਰ ਇਹਨੂੰ ਫਾਂਸੀ ਟੰਗ ਦਿਓ ਅਲੱਗ-ਅਲੱਗ ਥਿਉਰੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਸਾਰੀਆਂ ਤੁਸੀਂ ਵੇਖੀਆਂ ਨੇ ਪਰ ਦੂਜੇ ਪਾਸੇ ਜੀ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਬਿਕਰਮ ਸਿੰਘ ਮਜੀਠੀਆ ਨੂੰ ਨਾਪਾੜੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਤੇ ਪੰਜਾਬ ਭਰ ਦੇ ਵਿੱਚ ਇੱਕ ਵੱਡਾ ਰੌਲਾ ਛੜ ਗਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਤਸਕਰ ਦੇ ਨਾਲ ਬਾਬਾ ਜੀ ਦੇ ਲਿੰਕ ਕਿਵੇਂ ਨੇ ਤੇ ਹੁਣ ਬਾਬਾ ਜੀ ਦੀ ਪੋਰ ਖੁੱਲ ਗਈ ਆ ਉਹ ਵੀ ਸੁਣ ਲੋ ਅੱਜ ਕਿਉਂਕਿ ਇਹ ਬਾਬੇ ਨਹੀਂ ਹੈਗੇ ਇਹ ਬਾਬਿਆਂ ਦੇ ਪੇਸ਼ ਦੇ ਵਿੱਚ ਬਹੁਤ ਵੱਡੇ ਲੁਟੇਰੇ ਨੇ ਜਿਹੜੇ ਰੱਬ ਦੇ ਨਾਮ ਤੇ ਜਨਤਾ ਨੂੰ ਰੋਟਦੇ ਨੇ ਔਰ ਜਨਤਾ ਭੋਲੀ ਭਾਲੀ ਅੱਖਾਂ ਦੇ ਪੱਟੀਆਂ ਬੰਨ ਕੇ ਇਹ ਨਾ ਬਾਬੇ ਦੇ ਪਿੱਛੇ ਪੈਂਦੀ ਹੈ ਔਰ ਦੂਜੇ ਪਾਸੇ ਬਾਣੀ ਦੇ ਵਿੱਚ ਲਿਖਿਆ ਹੈ ਕਿ ਦੇਹਤਾਰੀ ਗੁਰੂ ਕਲਯੁਗ ਦੇ ਵਿੱਚ ਕਿਸੇ ਵੀ ਮਜਬ ਧਰਮ ਦਾ ਨਹੀਂ ਹੋਊਗਾ ਫਿਰ ਇਹ ਬਾਬੇ ਕੌਣ ਨੇ ਇਹ ਸੁਣੋ ਗੁਰਿੰਦਰ ਸਿੰਘ ਢਿਲੋਂ ਦੀ ਪੋਰ ਕਿਵੇਂ ਖੋਲਦੀ ਹੈ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣੇ ਸਾਰੇ ਮਜੀਠੀਏ ਨੂੰ ਕਿਵੇਂ ਛੜਵਾਉਂਦੇ ਨੇ ਔਰ ਕਿਵੇਂ ਚਾ ਚੜਦਾ ਤੇ ਕਮਲੇ ਹੋ ਜਾਂਦੇ ਆ ਬਿਕਰਮ ਸਿੰਘ ਮਜੀਠੀਏ ਦੇ ਚਾ ਦੇ ਵਿੱਚ ਔਰ ਉਹਨਾਂ ਦੇ ਹੀ ਪੱਤਰਕਾਰ ਦੁਆਰਾ ਇੱਕ ਖਬਰ ਦਿੱਤੀ ਗਈ ਆ ਮੈਂ ਤੁਹਾਡੇ ਸਾਹਮਣੇ ਕਰੂੰਗਾ ਸੁਣੋ ਸੰਤ ਬਾਬਿਆਂ ਦੀਆਂ ਕਹਾਣੀ ਹੈ ਆ ਕਿ ਉਹ ਹਮੇਸ਼ਾ ਲਈ ਉਹਨਾਂ ਦਾ ਕੋਈ ਇੱਕ ਜਿਹੜਾ ਉਹ ਤਰੀਕਾ ਰਿਹਾ ਵੀ ਸਤਿਗੁਰੂ ਦੇ ਨਾਮ ਉਤੇ ਰੋਟੀਆਂ ਸੇਕਣਾ ਉਹ ਹਮੇਸ਼ਾ ਹੀ ਸਿੱਖਦੇ ਰਹੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਬਾਬਿਆਂ ਨੇ ਫੇਰਾ ਕੀਤਾ ਅਸੀਂ ਨਿੰਦਕ ਭਤਾ ਕਿਉਂ ਲੱਗਦੇ ਆ ਕਿਉਂਕਿ ਅਸੀਂ ਕਲੀਅਰ ਕੱਟ ਸਹੀ ਗੱਲ ਕਹੀ ਦੀਏ ਅਸੀਂ ਤਾਂ ਨਿੰਦਕ ਲੱਗਦੇ ਆ ਤੇ ਜੇ ਅਸੀਂ ਬਾਬਿਆਂ ਨੂੰ ਆਪਣੇ ਘੋਡੇ ਘਟਾਈਏ ਨਹੀਂ ਬਣ ਕੇ ਬਹਿਜਣ ਅੱਜ ਬਾਬਾ ਸੰਤ ਬਾਬਾ ਲਖਵਿੰਦਰ ਸਿੰਘ ਫੇਰ ਤਾਂ ਬਿਲਕੁਲ ਠੀਕ ਹੈ ਇਹ ਤਾਂ ਕੋਈ ਪ੍ਰੋਬਲਮ ਨਹੀਂ ਤੇ ਜੇ ਮੈਂ ਉਹ ਸੱਚੀ ਗੱਲਾਂ ਕਰਦਾ ਸੱਚੀ ਗੱਲ ਦੱਸਦਾ ਤੇ ਫਿਰ ਉਹ ਆਪਾਂ ਜਿੰਦ ਭੁੱਗੇ ਤੇ ਜੇ ਮੈਂ ਤੁਹਾਨੂੰ ਕਹਾਂ ਵੀ ਰਾਧਾ ਸੋਮਿਆ ਦੇਦੇ ਜਾਇਆ ਕਰੋ ਜੀ ਨਰੰਕਾਰੀਆਂ ਤੇ ਜਾਇਆ ਕਰੋ ਪਹਿਲਾਂ ਤੋਂ ਮੈਂ ਰਾਧਾ ਸੋਮਿਆ ਨੂੰ ਇਹ ਕੁਛ ਤਾਂ ਪੀਕਦੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਪੜੀਆਂ ਜੀ ਕਿ ਗੁਰੂ ਗ੍ਰੰਥ ਸਾਹਿਬ ਤੋਂ ਜੜ ਹੈ ਖੁਦ ਬੋਲਦਾ ਨਹੀਂ ਔਰ ਨਾਹੀਂ ਬੋਲ ਕਰ ਕਿਸੇ ਨੂੰ ਪਰਦੇਸ਼ ਦੇ ਸਕਦਾ ਤੁਹਾਨੂੰ ਸ਼ਰਮ ਨਹੀਂ ਆਉਣੀ ਜੇ ਮਰਜੋ ਸ਼ਰਮ ਨਾਲ ਸਿੱਖਾਂ ਦੇ ਘਰਾਂ ਪੈਦਾ ਹੋਏ ਹੋ ਔਰ ਜੇ ਅਸੀਂ ਹਮ ਸ਼ਰੀਕ ਬਣ ਕੇ ਗੁਰੂ ਗ੍ਰੰਥ ਸਾਹਿਬ ਨੂੰ ਮਾਰਾ ਕਹਦੇ ਤੁਹਾਨੂੰ ਸ਼ਰਮ ਨਹੀਂ ਆਉਣੀ ਉਨਾ ਤੁਹਾਡੀ ਉਮਰ ਤੋਂ ਮੰਦੇ ਆ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵੱਡਾ ਕੋਈ ਹੈਗਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਕਹਿ ਕੇ ਗਏ ਵੀ ਅਜ ਤੋਂ ਬਾਅਦ ਸਿੱਖੋ ਤੁਹਾਡਾ ਗੁਰੂ ਕੇਵਲ ਗੁਰਗ੍ਰੰਥ ਸਾਹਿਬ ਹੈ ਤੇ ਬਾਬੇ ਜਿਹੜੇ ਜਦਾ ਮਾਣ ਹੋ ਗਏ ਤਾਂ ਸੁਣ ਲਿਆ ਪੰਜਾਬ ਵਾਲੇ ਜਿਵੇਂ ਗੁਰਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਦੇ ਮੁਖੀ ਡੇਰੇ ਦੇ ਮੁਖੀ ਨਹੀਂ ਯਾਨੀ ਤਾਂ ਹੁਣ ਤੁਸੀਂ ਇਹ ਵੇਖੋ ਪੰਜਾਬ ਪਰ ਦੇ ਵਿੱਚ ਪੱਟੀ ਮੇਸ ਗੁਰਿੰਦਰ ਢਿੱਲੋਂ ਦੀ ਵੀ ਹੋ ਰਹੀ ਹੈ ਕਿਉਂ ਕਿਉਂਕਿ ਸਿੱਖਾਂ ਦੇ ਘਰ ਦੇ ਵਿੱਚ ਜਾਨਵਰ ਲੈ ਕੇ ਵੀ ਗ੍ਰੰਥਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਨੇ ਪੰਜਾਬ ਦੇ ਅੰਦਰ ਇਹ ਗੱਲ ਵੱਡੇ ਪੱਧਰ ਤੇ ਫੈਲ ਗਈ ਹੈ ਇੱਕ ਪਾਸੇ ਵੱਡੇ ਵੱਡੇ ਪੰਥਕ ਸਾਡੇ ਜਿੰਨੇ ਵੀ ਸਾਡੇ ਮਤਲਬ ਖਾਲਸਾ ਪੰਥ ਦੇ ਲੀਡਰ ਨੇ ਉਹਨਾਂ ਨੂੰ ਜਾ ਕੇ ਉਹ ਮਿਲਦੇ ਵੀ ਨਹੀਂ ਇਹ ਜਾਹਰ ਕਰਦੇ ਨੇ ਕਿ ਅਸੀਂ ਤੁਹਾਡੇ ਨਾਲ ਹਮਦਰਦੀ ਰੱਖਦੇ ਹਾਂ ਪਰ ਨਹੀਂ ਡੇਰਾ ਨਾ ਜਿਹੜਾ ਡੇਰਾ ਇਹ ਡੇਰਾ ਇਹਨਾਂ ਨੇ ਸਿਰਫ ਬੁੱਧੂ ਬਣਾਉਣ ਤੇ ਤੇ ਮੂਰਖਾਂ ਦਾ ਡੇਰਾ ਬਣਾਇਆ ਇਹ ਮੈਂ ਨਹੀਂ ਕਹਿੰਦਾ ਸੰਤਾਂ ਮਸਕੀਨ ਦੇ ਬੋਹੋਂ ਜਿਹਾ ਇਹ ਸਟੇਟਮੈਂਟ ਪੂਰੇ ਪੰਜਾਬ ਨੇ ਸੁਣੀ ਔਰ ਦੂਜੇ ਪਾਸੇ ਜੋ ਬਿਕਰਮ ਸਿੰਘ ਮਜੀਠੀ ਦੇ ਨਾਲ ਤਾਲਕਾਤ ਰੱਖਣ ਵਾਲੇ ਗੁਰਿੰਦਰ ਸਿੰਘ ਢਿੱਲੋਂ ਉਸੇ ਦਿਨ ਤੋਂ ਫੜੇ ਗਏ ਨੇ ਕਿ ਭਾਈ ਜਿਹੜਾ ਬੰਦਾ ਐਡੇ ਵੱਡੇ ਤਸਕਰ ਦੀ ਵਿਹਤ ਕਰਾਉਣ ਚੱਲਿਆ ਇਹ ਕੋਈ ਆਮ ਬਾਬਾ ਨਹੀਂ ਹੋ ਸਕਦਾ ਇਹ ਜਾਂ ਤਾਂ ਕੋਈ ਲੀਡਰ ਹੋ ਸਕਦਾ ਔਰ ਜਾਂ ਤਸਕਰ ਹੋ ਸਕਦਾ ਇਹ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਸਾਡੀ ਨਹੀਂ ਹੈ ਇਹ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਗੱਲ ਉਛਾਲੀ ਸੀ ਤਾਂ ਹੁਣ ਬਿਕਰਮ ਸਿੰਘ ਮਜੀਠੀ ਨੂੰ ਸੁਖਵੀਰ ਸਿੰਘ ਬਾਦਲ ਕਾਮਲੇ ਕਿਆ ਹੋ ਗਏ ਨੇ ਇੱਕ ਪਾਸੇ ਇਹਨਾਂ ਦਾ ਮਨਿੰਦਰ ਸਿੱਧੂ ਪੱਤਰਕਾਰ ਨੇ ਕਿਹਾ ਸੀ ਕਿ ਬਾਦਲ ਨੇ ਖਰਾਬ ਖਬਰ ਲਾ ਕੇ ਦਿਖਾ ਉਹਨਾਂ ਨੇ ਪੰਥ ਦਾ ਬਹੁਤ ਵੱਡਾ ਘਾਣ ਕੀਤਾ ਨੌਜਵਾਨੀ ਮਾਰੀ ਹੈ ਬਿਕਰਮ ਸਿੰਘ ਮਜੀਠੀਆ ਸਮੇਤ ਬਹੁਤ ਵੱਡੇ ਇਹ ਦੋਸ਼ੀ ਨੇ ਪੰਜਾਬ ਦੇ ਤਾਂ ਮਨਿੰਦਰ ਸਿੱਧੂ ਇਹਨਾਂ ਦਾ ਪੱਤਰਕਾਰ ਆ ਮੁੱਖ ਮੰਤਰੀ ਦੀ ਸਟੇਟਮੈਂਟ ਦੇ ਮੁਤਾਬਕ ਕਈ ਸਾਰੇ ਪੱਤਰਕਾਰ ਨੇ ਇੱਕ ਧਾੜੀ ਵਾਲ ਵੀ ਹੈ ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਉਹਨੇ ਆਪਣੇ ਆਪ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਬਾਦਲਾਂ ਦਾ ਵਿਰੋਧੀ ਆ ਕਿਵੇਂ ਉਹਨਾਂ ਦੀ ਇੰਟਰਵਿਊ ਕਰਨ ਚਲਾ ਗਿਆ ਸੁਖਵੀਰ ਸਿੰਘ ਬਾਦਲ ਦੀ ਮਨਿੰਦਰ ਸਿੱਧੂ ਪੱਤਰਕਾਰ ਲੋਕਵਾਜ ਟੀਵੀ ਦਾ ਪੱਤਰਕਾਰ ਉੱਤੇ ਜਾ ਕੇ ਤੁਸੀਂ ਉਹਦੀ ਇੰਟਰਵਿਊ ਚੈੱਕ ਕਰ ਸਕਦੇ ਹੋ ਉਸ ਤੇ ਲੋਕਾਂ ਨੂੰ ਉਹ ਦਿਖਾ ਰਿਹਾ ਕਿ ਮੈਂ ਸੁਖਵੀਰ ਬਾਦਲ ਦਾ ਵਿਰੋਧੀ ਹਾਂ ਜਿਵੇਂ ਪੱਤਰਕਾਰੀ ਨਿਰਪੱਖ ਆ ਮੇਰੀ ਪਰ ਨਹੀਂ ਉਹ ਬਾਦਲਾਂ ਦਾ ਦਰਸਲ ਦੇ ਵਿੱਚ ਚਮਚਾ ਬਾਦਰਾ ਦੀ ਬੋਲੀਬੋਲ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਦੀ ਇੰਟਰਵਿਊ ਕੋਈ ਨਹੀਂ ਕਰਦਾ ਇਹ ਬਾਦਰਾ ਨੂੰ ਵਿਕਰਮ ਸਿੰਘ ਮਜੀਠੀਆ ਦੇ ਘਰ ਕੇ ਚਾ ਚੜਿਆ ਪਿਆ ਸੀ ਕੱਲ ਦਾ ਕਿ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਛਡਵਾਉਣਾ ਪਰ ਭਈ ਪੰਜਾਬ ਦੀ ਸਰਕਾਰ ਉਹ ਨਹੀਂ ਛੱਡਦੀ ਵਿਕਰਮ ਸਿੰਘ ਮਜੀਠੀਆ ਦੇ ਪਿੱਛੇ ਪਾਦਲ ਕਮਲੇ ਹੋ ਗਏ ਨੇ ਇਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਦਾ ਕੋਈ ਬੱਚੇ ਵਾਲਾ ਖੇਲ ਹੈ ਕਹਿੰਦੇ ਸੀ ਨੇ ਕਹਿੰਦੇ ਯਾਰ ਭਗਵੰਤ ਸਿਮਾਨ ਕਿਹੜੇ ਬਾਗ ਦੀ ਮੂਲੀ ਹੈ ਕਿਹੜੇ ਖੇਤ ਦੀ ਮੂਲੀ ਹੈ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਪਰ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੁੱਖ ਮੰਤਰੀ ਦੇ ਅਹੁਦੇ ਤੇ ਵਹਿ ਕੇ ਤੁਸੀਂ ਤਾਂ ਪੰਜਾਬ ਨੂੰ ਲੁੱਟਿਆ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿਮਾਨ ਨੇ ਜਿਹੜੇ ਉਹ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ ਅਸੀਂ ਵੀ ਕਹਿੰਦੇ ਹਾਂ ਮੁੱਖ ਮੰਤਰੀ ਭਗਵੰਤ ਸਿਮਾਨ ਪਹਿਲੇ ਦੌਰ ਦੇ ਵਿੱਚ ਉਹ ਨਾਕਾਮ ਰਹਿੰਦੇ ਨੇ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੱਕਾ ਹੁੰਦਾ ਉਹ ਸਾਨੂੰ ਵੀ ਨਹੀਂ ਚੰਗਾ ਲੱਗਦਾ ਕਿਸੇ ਨੂੰ ਨਹੀਂ ਲੱਗਦਾ ਕਿਉਂਕਿ ਜਿਹੜੇ ਸਾਡੇ ਕਿਸਾਨ ਭਾਈਚਾਰੇ ਨੇ ਇਹਨਾਂ ਦੇ ਨਾਲ ਸਾਡਾ ਵੀ ਹਿੱਤ ਹੈ ਪਰ ਮੁੱਖ ਮੰਤਰੀ ਦੇ ਖਿਲਾਫ ਅਸੀਂ ਵੀਡੀਓ ਪਾਈਆਂ ਅਸੀਂ ਵੀ ਕਿਸੇ ਦਾ ਪੱਖ ਲੈਣ ਦੇ ਪਰ ਜਦੋਂ ਬੰਦਾ ਸੱਚੇ ਕੰਮਾਂ ਨੂੰ ਨਿਕਲਦਾ ਨਾ ਉਦੋਂ ਉਹਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ ਉਹ ਚਾਹੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੇ ਚਾਹੇ ਕੋਈ ਵੀ ਹੈ ਪਰ ਦੋ ਪਾਰਟੀਆਂ ਪੰਜਾਬ ਦੀ ਨਹੀਂ ਹੋ ਸਕਦੀਆਂ ਕਿਸੇ ਵੀ ਹਾਲਤ ਦੇ ਵਿੱਚ ਇਹ ਕਾਂਗਰਸ ਇਕ ਅਕਾਲੀ ਦਲ ਕਿਉਂ ਜਿਹੜੇ ਲੋਕਾਂ ਨੇ 50 60 ਸਾਲ ਤੁਹਾਡੇ ਗੁਜ਼ਾਰਤੇ ਐਨੇ ਖਰਾਬ ਕਰਤੇ ਤੇ ਪੰਜਾਬ ਨੂੰ ਦਲਦਲ ਦੇ ਵਿੱਚ ਹਿੱਟੇ ਨਸ਼ੇ ਦੀ ਤੇ ਉਹ ਲੋਕ ਕੀ ਕਰਨਗੇ ਇਹ ਥੋੜਾ ਜਿਹਾ ਸਾਡੇ ਵਾਲੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿਰਫ 3 ਸਾਲ ਹੋਏ ਨੇ ਸਭਾ ਤਿੰਨ ਨਾਲੋਂ ਪਰ ਭਾਈ ਉਹਨੂੰ ਵਰਤ ਕੇ ਤਾਂ ਵੇਖੋ ਜੇ ਪੰਜਾਬ ਹਿੱਤੀ ਗੱਲਾਂ ਕਰਦੀਆਂ ਚਾਹੁੰਦਾ ਉਹਨੂੰ ਦੇਖੋ ਉਹਨੂੰ ਜੇਕਰ ਗਲਤ ਕਰਦਾ ਤਾਂ ਉਹਦੇ ਮੂੰਹ ਤੇ ਗੱਲ ਧਰੋ ਉਹਦੇ ਖਰਾਬ ਬੋਲੋ ਪਰ ਅੱਜ ਦੇ ਦੌਰ ਦੇ ਅੰਦਰ ਸਾਨੂੰ ਹੀ ਨਹੀਂ ਬਲਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਆਉਣ ਵਾਲੇ ਦੌਰ ਦੇ ਵਿੱਚ ਵੀ ਮੁੱਖ ਮੰਤਰੀ ਬਣਨਗੇ ਸਤਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਹੈ ਇਸ ਬੰਦੇ ਦਾ ਸਾਥ ਦੇ ਕੇ ਇੱਕ ਵਾਰ ਦੇਖਣਾ ਚਾਹੀਦਾ ਹੁਣ ਮੈਨੂੰ ਲੱਗਿਓ ਕਿ ਤੂੰ ਮੁੱਖ ਮੰਤਰੀ ਦਾ ਬੰਦਾ ਮੈਂ ਆਪਣੇ ਹੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦਾ ਤਾਂ ਹੀਗਾ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟਿਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ